ਸਤਿ ਸ਼੍ਰੀ ਅਕਾਲ, ਮੈਂ ਸੋਨੀਆ, ਤੁਸੀਂ ਵੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਅੱਜ ਅਸੀਂ ਗੱਲ ਕਰਾਂਗੇ ਪੰਜਾਬੀ ਇੰਡਸਟਰੀ ਦੇ ਉਸ ਗਾਇਕ ਦੇ ਬਾਰੇ ਜਿਨ੍ਹਾਂ ਦਾ ਨਾਮ ਜਰਨੈਲ ਸਿੰਘ ਹੈ, ਜਿਨ੍ਹਾਂ ਦੇ ਵੱਲੋਂ ਸਾਲ 2011 ਦੇ ਵਿੱਚ ਇੱਕ ਗੀਤ ਰਿਲੀਜ਼ ਕੀਤਾ ਜਾਂਦਾ ਹੈ ਜਾਨ ਜਾਨ। ਇਸ ਗੀਤ ਨੇ ਉਹਨਾਂ ਨੂੰ ਰਾਤੋਂ ਰਾਤ ਸੁਪਰਸਟਾਰ ਬਣਾ ਦਿੱਤਾ ਸੀਗਾ, ਫੇਮ ਦੇ ਦਿੱਤਾ ਸੀਗਾ, ਕਿਉਂਕਿ ਇਹ ਗੀਤ ਜੋ ਸੀਗਾ ਬਹੁਤ ਜ਼ਿਆਦਾ ਹਿੱਟ ਹੋਇਆ ਸੀਗਾ। ਬਹੁਤ ਸਾਰੇ ਲੋਕਾਂ ਨੂੰ ਪਤਾ ਲੱਗ ਗਿਆ ਹੋਵੇਗਾ ਕਿ ਕਿਹਨਾਂ ਦੀ ਗੱਲ ਹੋ ਰਹੀ ਹੈ। ਗੱਲ ਹੋ ਰਹੀ ਹੈ ਸਿੰਗਰ Jelly ਦੀ, ਜਿਨ੍ਹਾਂ ਦੀ ਜ਼ਿੰਦਗੀ ਦੇ ਨਾਲ ਫੇਮ ਤਾਂ ਜੁੜਿਆ ਸੀ ਪਰ Controversy ਵੀ ਉਹਨਾਂ ਦੇ ਨਾਲ ਨਾਲ ਤੁਰੀ ਹੈ, ਜਿਸ ਕਰਕੇ ਉਹ ਇੱਕ ਸਮੇਂ ਦੇ ਲਈ ਲਾਈਮਲਾਈਟ ਤੋਂ, ਪੰਜਾਬੀ ਇੰਡਸਟਰੀ ਤੋਂ ਦੂਰ ਵੀ ਹੋ ਗਏ ਸੀਗੇ। ਅੱਜ ਉਹਨਾਂ ਦੀ ਜ਼ਿੰਦਗੀ ਦੇ ਬਾਰੇ ਕੁਝ ਖਾਸ ਗੱਲਾਂ ਦੇ ਨਾਲ ਤੁਹਾਨੂੰ ਰੂਬਰੂ ਕਰਵਾਵਾਂਗੇ। Jelly, ਜਿਨ੍ਹਾਂ ਦੀ ਸੰਗੀਤਕ ਸਫ਼ਰ ਕਈ ਵਾਰ ਵਿਵਾਦਾਂ ਦੇ ਵਿੱਚ ਵੀ ਰਿਹਾ ਤੇ ਉਹਨਾਂ ਦੇ ਜੇਕਰ ਜਨਮ ਦੀ ਗੱਲ ਕੀਤੀ ਜਾਵੇ ਤਾਂ Jelly ਦਾ ਜਨਮ ਫਤਿਹਗੜ੍ਹ ਸਾਹਿਬ ਦੇ ਖਮਾਣੋ ਦੇ ਨਜ਼ਦੀਕ ਪਿੰਡ ਬਿਲਾਸਪੁਰ ਦੇ ਵਿੱਚ ਹੋਇਆ ਸੀਗਾ। ਉਹਨਾਂ ਨੇ ਮੋਹਾਲੀ ਦੇ ਸੈਕਟਰ 6 ਤੋਂ ਕਾਲਜ ਦੇ ਵਿੱਚ ਮਿਊਜ਼ਿਕ ਦੀ ਐਜੂਕੇਸ਼ਨ ਹਾਸਲ ਕੀਤੀ ਸੀਗੀ ਤੇ Jelly ਦਾ ਅਸਲੀ ਨਾਮ ਜਰਨੈਲ ਸਿੰਘ ਹੈ। ਦੱਸ ਦਈਏ ਕਿ ਉਹਨਾਂ ਦਾ ਸੁਪਰ ਹਿੱਟ ਗੀਤ ਰਿਹਾ ਤੈਨੂੰ ਸੋਹਣੀਏ ਬੁਲਾਉਂਦੇ ਜਾਨ ਜਾਨ, ਗੱਭਰੂ ਦੇ ਬੁੱਲ ਸੁੱਕ ਗਏ, ਇਹ ਕਾਫੀ ਜ਼ਿਆਦਾ ਹਿੱਟ ਹੋਇਆ ਸੀਗਾ, ਜਿਸ ਦੇ ਨਾਲ ਉਹਨਾਂ ਨੂੰ ਰਾਤੋਂ ਰਾਤ ਫੇਮ ਮਿਲਿਆ ਸੀਗਾ। ਤੇ ਦੱਸ ਦਈਏ ਕਿ ਸਾਲ 2011 ਦੇ ਵਿੱਚ ਇਹ ਗੀਤ ਰਿਲੀਜ਼ ਹੋਇਆ ਸੀਗਾ, ਪਰ ਅੱਜ ਦੇ ਸਮੇਂ ਵੀ ਲੋਕ ਇਸ ਗੀਤ ਨੂੰ ਸੁਣਨਾ ਪਸੰਦ ਕਰਦੇ ਆ। Jelly ਦੀ ਗੱਲ ਕੀਤੀ ਜਾਵੇ ਤੇ ਉਹਨਾਂ ਨੂੰ ਮਿਊਜ਼ਿਕ ਦੇ ਨਾਲ ਨਾਲ ਡਾਂਸ ਅਤੇ ਡਰਾਈਵਿੰਗ ਦਾ ਵੀ ਕਾਫੀ ਜ਼ਿਆਦਾ ਸ਼ੌਂਕ ਸੀਗਾ। ਉਹਨਾਂ ਦੇ ਪਸੰਦੀਦਾਰ ਪੰਜਾਬੀ ਕਲਾਕਾਰਾਂ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਉਹਨਾਂ ਨੂੰ ਪੰਜਾਬੀ ਇੰਡਸਟਰੀ ਦੇ ਕੁਲਦੀਪ ਮਾਣਕ, ਗੁਰਦਾਸ ਮਾਨ, ਅਮਰ ਸਿੰਘ ਚਮਕੀਲਾ, ਸਰਦੂਲ ਸਿਕੰਦਰ ਅਤੇ ਹੰਸਰਾਜ ਹੰਸ, ਇਹ ਉਹ ਗਾਇਕ ਹੈ ਜੋ ਕਿ ਉਹਨਾਂ ਨੂੰ ਕਾਫੀ ਜ਼ਿਆਦਾ ਪਸੰਦ ਰਹੇ ਹੈ, ਜਿਨ੍ਹਾਂ ਨੂੰ ਆਪਣਾ ਆਈਡਲ ਮੰਨਦੇ ਰਹੇ ਹੈ, ਜਿਨ੍ਹਾਂ ਤੋਂ ਉਹਨਾਂ ਨੇ ਆਪਣੀ ਮਿਊਜ਼ਿਕ ਨੂੰ ਕਾਫੀ ਜ਼ਿਆਦਾ ਸੁਧਾਰਿਆ ਵੀ ਹੈ। Jelly ਨੇ ਸੰਗੀਤਕ ਦੀ ਸਿੱਖਿਆ ਤਿਰਲੋਚਨ ਸਿੰਘ ਡੋਗਰਾ ਅਤੇ ਸੁਨੀਲ ਕੁਮਾਰ ਤੋਂ ਹਾਸਲ ਕੀਤੀ ਸੀ। ਪਹਿਲੀ ਵਾਰ ਉਹਨਾਂ ਨੇ ਆਪਣੇ ਦੋਸਤ ਦੇ ਵਿਆਹ ਦੇ ਸਟੇਜ ਦੇ ਉੱਤੇ ਪਰਫਾਰਮੈਂਸ ਦਿੱਤੀ ਸੀਗੀ, ਪਰ ਉਹਨਾਂ ਨੂੰ ਅਸਲੀ ਪਹਿਚਾਣ ਉਦੋਂ ਮਿਲੀ ਸੀ ਜਦੋਂ ਉਹਨਾਂ ਦਾ ਗੀਤ ਜਾਨ ਜਾਨ 2011 ਦੇ ਵਿੱਚ ਰਿਲੀਜ਼ ਹੋਇਆ ਸੀਗਾ। ਇਸ ਗੀਤ ਤੋਂ ਉਹਨਾਂ ਨੂੰ ਕਾਫੀ ਜ਼ਿਆਦਾ ਪਪੂਲੈਰਿਟੀ ਮਿਲੀ। ਇਸ ਤੋਂ ਬਾਅਦ ਇੱਕ ਤੋਂ ਬਾਅਦ ਇੱਕ ਹਿੱਟ ਗੀਤ ਉਹਨਾਂ ਨੇ ਪੰਜਾਬੀ ਇੰਡਸਟਰੀ ਤੇ ਆਪਣੇ ਫੈਨਸ ਨੂੰ ਦਿੱਤੇ ਨੇ। 2014 ਦੇ ਵਿੱਚ ਆਇਆ ਡੋਲਿਆਂ 'ਚ ਜਾਨ, ਇਸ ਦੇ ਨਾਲ ਹੀ ਦਿਲ ਦੇ ਬੈਠੀ ਇੰਦੂ ਸ਼ਰੀਫ ਨਾਲ ਵੀ ਕਈ ਗੀਤ ਕੱਢੇ ਸੀਗੇ, ਜਿਨ੍ਹਾਂ ਦੇ ਵਿੱਚ ਤੇਰਾ ਪਿਆਰ ਢੋਲਾ ਵੀ ਕਾਫੀ ਜ਼ਿਆਦਾ ਪਸੰਦ ਕੀਤਾ ਗਿਆ ਸੀਗਾ। ਸਾਲ 2015 ਚ ਆਇਆ ਗੀਤ ਰੁਮਾਲ ਵੀ ਕਾਫੀ ਜ਼ਿਆਦਾ ਫੇਮਸ ਰਿਹਾ ਸੀਗਾ, ਪਰ ਇਸ ਗੀਤ ਦੇ ਨਾਲ ਉਹਨਾਂ ਦੀ ਜ਼ਿੰਦਗੀ ਦੇ ਨਾਲ ਇੱਕ Controversy ਵੀ ਜੁੜ ਗਈ ਸੀਗੀ, ਜਿਸ ਕਰਕੇ ਉਹ ਕਾਫੀ ਜ਼ਿਆਦਾ ਚਰਚਾਵਾਂ 'ਚ ਆ ਗਏ ਸੀ, ਵਿਵਾਦਾਂ ਦੇ ਵਿੱਚ ਆ ਗਏ ਸੀਗੇ। ਦੱਸ ਦਈਏ ਕਿ ਕਿਹਾ ਜਾਂਦਾ ਹੈ ਕਿ ਇਸੇ ਗੀਤ ਦੀ ਮਾਡਲ ਦੇ ਨਾਲ ਉਹਨਾਂ ਦੇ ਵੱਲੋਂ ਸੈਕਸ਼ੂਅਲ ਹਰਾਸਮੈਂਟ ਕੀਤੀ ਗਈ ਸੀਗੀ, ਜਿਸ ਕਰਕੇ ਉਹਨਾਂ ਦੇ ਉੱਤੇ ਮੀਡੀਆ ਰਿਪੋਰਟਸ ਦੇ ਅਕੋਰਡਿੰਗ ਰੇਪ ਅਤੇ ਅਗਵਾ ਕਰਨ ਦੇ ਇਲਜ਼ਾਮ ਲੱਗੇ ਸੀਗੇ। ਕਿਹਾ ਜਾ ਰਿਹਾ ਸੀਗਾ ਕਿ ਇੱਕ ਮਾਡਲ ਦੇ ਨਾਲ ਇੱਕ ਸਮੂਹਿਕ ਰੇਪ ਜੋ ਸੀਗਾ ਕੀਤਾ ਗਿਆ ਸੀ, ਅਜਿਹੇ ਇਲਜ਼ਾਮ ਜੋ ਸੀਗੇ ਗਾਇਕ ਦੇ ਉੱਤੇ ਲੱਗੇ ਸੀਗੇ। ਜਿਸ ਦੌਰਾਨ ਇਹ ਵੀ ਕਿਹਾ ਜਾਂਦਾ ਮੀਡੀਆ ਰਿਪੋਰਟਸ ਦੇ ਅਕੋਰਡਿੰਗ ਕਿ ਉਹ ਕਾਫੀ ਸਮਾਂ ਗਾਇਬ ਵੀ ਰਹੇ ਸੀਗੇ, ਪਰ ਕੁਝ ਸਮੇਂ ਬਾਅਦ ਹੀ ਉਹਨਾਂ ਦੇ ਵੱਲੋਂ ਸਰੈਂਡਰ ਕਰ ਦਿੱਤਾ ਗਿਆ ਸੀਗਾ। ਜੇਕਰ Jelly ਦੇ ਰੀਸੈਂਟ ਵਰਕ ਫਰੰਟ ਦੀ ਗੱਲ ਕੀਤੀ ਜਾਵੇ ਤਾਂ ਹੁਣ ਵੀ ਉਹ ਕਈ ਸਾਰੇ ਗੀਤ ਕੱਢ ਰਹੇ ਨੇ। ਜੇਕਰ ਹਾਲ ਫਿਲਹਾਲ ਦੇ ਗੀਤਾਂ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਦਾ ਇੱਕ ਗੀਤ ਵਨ ਮੈਨ ਆਰਮੀ ਰਿਲੀਜ਼ ਹੋਇਆ ਸੀਗਾ ਤੇ ਕੁਝ ਟਾਈਮ ਪਹਿਲਾਂ ਹੀ ਮਈ ਮੰਥ ਦੇ ਵਿੱਚ ਉਹਨਾਂ ਦਾ ਗੀਤ ਹੈਲੋ ਹੈਲੋ ਰਿਲੀਜ਼ ਹੋਇਆ ਸੀਗਾ ਤੇ ਇਹਨਾਂ ਗੀਤਾਂ ਨੂੰ ਵੀ ਲੋਕਾਂ ਦੇ ਵੱਲੋਂ ਪਸੰਦ ਕੀਤਾ ਜਾ ਰਿਹਾ। ਪਰ ਉੱਥੇ ਦੱਸ ਦਈਏ ਕਿ ਜਿਹੜੇ ਵੀ Jelly ਦੇ ਫੈਨਸ ਨੇ, ਉਹਨਾਂ ਵਾਸਤੇ ਇੱਕ ਖੁਸ਼ਖਬਰੀ ਇਹ ਵੀ ਹੈ ਵੀ ਜੋ ਗੀਤ ਉਹਨਾਂ ਦਾ Jaan Jaan ਰਿਲੀਜ਼ ਹੋਇਆ ਸੀਗਾ, ਜਲਦ ਹੀ ਉਹਨਾਂ ਦੇ ਵੱਲੋਂ ਇਹ ਵੀ ਅਨਾਉਂਸ ਕੀਤਾ ਗਿਆ ਸੀਗਾ ਇੱਕ ਇੰਟਰਵਿਊ ਦੇ ਵਿੱਚ ਵੀ, ਇਸ ਦਾ ਸੈਕਿੰਡ ਪਾਰਟ ਵੀ ਆਉਣ ਜਾ ਰਿਹਾ। ਤੇ ਪਹਿਲੇ ਗੀਤ ਨੂੰ ਤਾਂ ਕਾਫੀ ਪਸੰਦ ਕੀਤਾ ਗਿਆ ਸੀਗਾ, ਤਾਂ ਉਮੀਦ ਕੀਤੀ ਜਾਂਦੀ ਹੈ ਕਿ ਇਸ ਗੀਤ ਨੂੰ ਵੀ ਕਾਫੀ ਜ਼ਿਆਦਾ ਪਿਆਰ ਜੋ ਆ ਪਹਿਲੇ ਗੀਤ ਵਾਂਗੂ ਮਿਲੇਗਾ। ਪਰ ਤੁਹਾਨੂੰ Jelly ਦੇ ਕਿਹੜੇ ਗੀਤ ਸਭ ਤੋਂ ਵੱਧ ਵਧੀਆ ਲੱਗਦੇ, ਸਾਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਇਸ ਦੇ ਨਾਲ ਹੀ ਮੈਨੂੰ ਯਾਨੀ ਕਿ ਸੋਨੀਆ ਦੇ ਇਜਾਜ਼ਤ, ਦੇਖਦੇ ਰਹੋ ਦੈਨਿਕ ਸਵੇਰਾ ਟੀਵੀ।